ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੰਬੇਡਕਰ ਊਰਜਾ ਭਵਨ, ਜੋ ਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਦੇਖ ਰੇਖ ਹੇਠ ਇੱਕ ਅਜਿਹਾ ਅਜੂਬਾ ਬਣਿਆ ਹੈ। ਕੋਈ ਵੀ ਆਲੇ ਦੁਆਲੇ ਸ਼ਹਿਰ ਦਾ ਹੋਵੇ, ਆਲੇ ਦੁਆਲੇ ਸਟੇਟਸ ਦਾ ਕਿਉਂ ਨਾ ਵੀ ਨੁਮਾਇੰਦਾ ਕਿਉਂ ਨਾ ਹੋਵੇ, ਜਾਂ ਇੱਧਰ ਕਿਤੇ ਟੂਰ ਪ੍ਰੋਗਰਾਮ ਤੇ ਕਿਉਂ ਨਾ ਹੋਣ, ਅੰਬੇਡਕਰ ਊਰਜਾ ਭਵਨ ਵਿੱਚ ਆਉਣਾ ਉਹ ਸਭ ਤੋਂ ਸੁਭਾਗ ਭਰਿਆ ਸਮਾਂ ਜਿਹੜਾ ਹੈ ਉਸ ਨੂੰ ਸਮਝਦੇ ਨੇ। ਔਰ ਵੱਡੀ ਗੱਲ ਇਹ ਹੈ ਕਿ ਇੱਥੇ ਆ ਕੇ ਹਮੇਸ਼ਾ ਆਪਣਾਪਨ ਮਹਿਸੂਸ ਹੁੰਦਾ ਹੈ ਕਿ ਅਸੀਂ ਆਪਣੇ ਪਰਿਵਾਰ 'ਚ ਬੈਠੇ ਹਾਂ, ਆਪਣੇ ਘਰ ਦੇ ਵਿੱਚ ਬੈਠੇ ਹਾਂ। ਪਾਵਰ ਆਫ ਸੋਸ਼ਲ ਯੂਨਿਟੀ ਆਏ ਦਿਨ ਲੋਕਾਂ ਨੂੰ ਜੋੜਨ ਵਾਸਤੇ ਇੱਕ ਅਜਿਹਾ ਪਲੇਟਫਾਰਮ ਜਿਹੜਾ ਹੈ ਉਸ ਦਾ ਆਗਾਜ਼ ਕਰ ਰਹੀ ਹੈ, ਤਾਂ ਕਿ ਅਸੀਂ ਇੱਕੋ ਮੰਚ ਤੇ ਬੈਠ ਕੇ ਸਾਰੇ ਸਮਾਜ ਦੀਆਂ ਗੱਲਾਂ ਬਾਤਾਂ ਕਰ ਸਕਣ। ਜੇਕਰ ਆਪਾਂ ਪੰਜਾਬ ਦੇ ਵਿੱਚੋਂ ਸੁਨਾਮ ਦੀ ਗੱਲ ਕਰ ਲਈਏ, ਸੁਨਾਮ ਸਾਡੇ ਬਹੁਤ ਹੀ ਪਿਆਰੇ ਦੋਸਤ ਨੇ, ਬੜੀ ਰਿਸਪੈਕਟਡ ਪਰਸਨੈਲਿਟੀ ਹੈ ਹਰਵਿੰਦਰ ਸਿੰਘ ਪੱੱਪਨ ਜੀ, ਔਰ ਜਿਹੜੇ ਕਿ ਮਤਲਬ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਆਪਣੇ ਫੀਲਡ ਦਾ ਪੂਰੀ ਤਰ੍ਹਾਂ ਜਿਨ੍ਹਾਂ ਨੂੰ ਆਪਣੇ ਫੀਲਡ ਦੀ ਪੂਰੀ ਤਰ੍ਹਾਂ ਨੌਲੇਜ ਹੈ ਕਿ ਆਪਣੇ ਫੀਲਡ ਦੇ ਵਿੱਚ ਅਸੀਂ ਕਿਸ ਤਰ੍ਹਾਂ ਵਿਚਰਨਾ ਹੈ, ਔਰ ਸੁਨਾਮ ਦੀ ਕੋਈ ਵੀ ਗਤੀਵਿਧੀ ਹੋਵੇ ਉਹ ਹਮੇਸ਼ਾ ਉਹਦੇ ਵਿੱਚ ਸ਼ਿਰਕਤ ਕਰਦੇ ਨੇ। ਸੋ ਅੱਜ ਆਪਣੇ ਬੱਚਿਆਂ ਦੇ ਨਾਲ ਬਕਾਇਦਾ ਤੌਰ ਤੇ ਅੰਬੇਡਕਰ ਊਰਜਾ ਭਵਨ ਪਹੁੰਚੇ ਨੇ ਔਰ ਉਹਨਾਂ ਨੂੰ ਪੂਰਾ ਇਹ ਅੰਬੇਡਕਰ ਊਰਜਾ ਭਵਨ ਦਿਖਾਇਆ ਹੈ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪੱੱਪਨ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ,
ਜੈ ਭੀਮ ਜੀ ਸੋਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਸਰ, ਬਹੁਤ ਵਧੀਆ।
ਅੱਜ ਤੁਸੀਂ ਬੜਾ ਟਾਈਮ ਕੱਢ ਕੇ ਅੰਬੇਡਕਰ ਊਰਜਾ ਭਵਨ ਵਿੱਚ ਆਏ ਹੋ, ਆਉਣ ਦਾ ਸਬੱਬ ਕੀ ਸੀਗਾ? ਔਰ ਇਸ ਗੱਲ ਦੀਆਂ ਮੁਬਾਰਕਾਂ ਕਿ ਬੇਟੀ ਨੇ ਜੁਆਇਨ ਕੀਤਾ ਹੈ, ਇਹ ਬਹੁਤ ਵੱਡੀਆਂ ਮੁਬਾਰਕਾਂ ਨੇ। ਸਬੱਬ ਬੇਟੀ ਦੀ ਜੁਆਇਨਿੰਗ ਨੂੰ ਲੈ ਕੇ ਸੀ ਜਾਂ ਵੈਸੇ ਘੁੰਮਣ ਫਿਰਨ ਦਾ ਸੀ?
ਦੋਨੇ ਹੀ ਗੱਲਾਂ ਕੰਬਾਈਨਡ ਨੇ ਗੀਆਂ ਸਰ।
ਜੀ।
ਬੇਟੀ ਦੀ ਅੱਜ ਆਫਿਸ 'ਚ ਜੁਆਇਨਿੰਗ ਸੀਗੀ ਟੀ ਐਸ ਐਸ 'ਚ, ਪੰਜਾਬ ਪੁਲਿਸ 'ਚ, ਉਹਨਾਂ ਨੂੰ ਉੱਥੇ ਛੱਡਣਾ ਸੀਗਾ ਪੁਲਿਸ ਲਾਈਨ 'ਚ, ਤੇ ਨਾਲ ਮੇਰੀ ਬੇਟੀ ਨਵਨੀਤ ਕੌਰ ਤੇ ਨਾਲ ਵਰਨਦੀਪ ਕੌਰ ਮੇਰੀ ਭਾਣਜੀ ਤੇ ਨਾਲ ਮੇਰਾ ਭਤੀਜਾ ਮਨਪ੍ਰੀਤ, ਅਸੀਂ ਉਹਨਾਂ ਨੂੰ ਛੱਡਣ ਆਏ ਸੀ।
ਵਾਹ। ਹੂੰ ਜੀ,
ਤੇ ਨਾਲ ਸਾਡਾ ਪ੍ਰੋਗਰਾਮ ਸੀ ਕਿ ਬੱਚਿਆਂ ਨੂੰ ਊਰਜਾ ਭਵਨ ਵੀ ਲੈ ਕੇ ਜਾਣਾ।
ਕੀ ਬਾਤ,
ਬੱਚੇ ਪਹਿਲੀ ਵਾਰ ਊਰਜਾ ਭਵਨ ਆਏ ਆ, ਘਰੇ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਜੱਸਲ ਸਾਹਿਬ ਘਰੇ ਜਾਂਦੇ ਰਹਿੰਦੇ ਆ, ਪਰ ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਵਾਸਤੇ ਜਾਂ ਆਉਣ ਵਾਲੇ ਸਮੇਂ ਵਾਸਤੇ ਜਾਂ ਆਉਣ ਵਾਲੇ ਬੱਚਿਆਂ ਦੇ ਫਿਊਚਰ ਵਾਸਤੇ ਸਾਡੇ ਜਿਹੜੇ ਮੂਹਰਲੇ ਬੰਦੇ ਆ, ਜਿਹੜੇ ਸੁਹਿਰਦ ਆ ਸਮਾਜ ਪ੍ਰਤੀ, ਉਹ ਕੀ ਕੁਝ ਉਲੀਕ ਰਹੇ ਨੇ।
ਵਾਹ ਜੀ। ਹੂੰ ਹੂੰ
ਇਸ ਕਰਕੇ ਬੱਚਿਆਂ ਨੂੰ ਸਾਰਾ ਕੁਝ ਦਿਖਾਉਣਾ ਸੀ ਸਰ।
ਜੀ। ਔਰ ਪੱੱਪਨ ਜੀ, ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਆਏ ਹੋ, ਬੜਾ ਅੱਛਾ ਲੱਗਾ ਸਭ ਨੂੰ, ਬੜਾ ਅੱਛਾ ਫੀਲ ਹੋਇਆ, ਬੱਚਿਆਂ ਨੇ ਵੀ ਅੱਛਾ ਫੀਲ ਕੀਤਾ, ਬੇਟੇ ਨੇ ਵੀ ਅੱਛਾ ਫੀਲ ਕੀਤਾ। ਪਰ ਬਹੁਤ ਸਾਰੇ ਲੋਕ ਹੈ ਜਿਹੜੇ ਆਉਣਾ ਚਾਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਇੰਜ ਲੱਗਦਾ ਕਿ ਉੱਥੇ ਟਾਈਮ ਜ਼ਿਆਦਾ ਲੱਗ ਜਾਏਗਾ। ਤੁਸੀਂ ਹੁਣ ਆਏ ਹੋ, ਦੇਖਿਆ ਹੈ, ਮਤਲਬ ਕਿਸ ਤਰ੍ਹਾਂ ਮਹਿਸੂਸ ਹੋਇਆ ਕਿ ਨਹੀਂ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਆਉਣਾ ਚਾਹੀਦਾ?
ਸਰ, ਇੱਕ ਤਾਂ ਸਾਡਾ ਜਿਹੜਾ ਸਮਾਜ ਹੈ ਨਾ, ਅੰਧ ਵਿਸ਼ਵਾਸ 'ਚ ਬੜਾ ਪਿਆ ਪਿਆ, ਉਹ ਅਨਲੋਜੀਕਲ ਗੱਲਾਂ ਤੇ ਬੜਾ ਜ਼ਿਆਦਾ ਫੋਕਸ ਕਰਦਾ ਹੈ।
ਪਿਆ ਹੈ।
ਜਿੱਥੇ ਲੌਜੀਕ ਹੈ, ਕੋਈ ਪ੍ਰੋਗਰੈਸ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਜਾਣਾ ਕਿੱਧਰ ਹੈ।
ਹੂੰ ਹੂੰ
ਉਹ ਆਪਦੀ ਅਨਲੋਜੀਕਲ ਕਨਸੈਪਟ ਨੂੰ ਲੈ ਕੇ ਪੀੜ੍ਹੀ ਦਰ ਪੀੜ੍ਹੀ ਇੱਕੋ ਰਸਤੇ ਤੁਰਿਆ ਫਿਰਦਾ ਹੈ। ਧਾਰਮਿਕ ਪ੍ਰਵਿਰਤੀ ਲਈ ਉਹਨਾਂ ਨੂੰ ਚਾਹੇ ਤੁਸੀਂ ਜਿੱਥੇ ਮਰਜ਼ੀ ਲੈ ਜਾਓ, ਪਹਾੜਾਂ 'ਚ ਲੈ ਜਾਓ, ਕਿਤੇ ਹੋਰ ਲੈ ਜਾਓ, ਦੂਰ ਦਰਾਡੇ ਲੈ ਜਾਓ, ਰਾਤਾਂ ਨੂੰ ਸਤਸੰਗਾਂ 'ਚ ਲੈ ਜਾਓ, ਉਹ ਆਪਦਾ ਟਾਈਮ ਉਧਰ ਜ਼ਿਆਦਾ ਖਰਾਬ ਕਰਦੇ ਆ।
ਹੂੰ ਹੂੰ ਉਧਰ ਜ਼ਿਆਦਾ।
ਮੈਂ ਕਹੂੰਗਾ ਵੀ ਜਦੋਂ ਕਿ ਉਹਨਾਂ ਨੂੰ ਜਾਣੀ ਕਿ ਜੋ ਇੱਕ ਨਵਾਂ ਕਨਸੈਪਟ ਸਾਡੇ ਬੰਦੇ ਸਾਡੇ ਸਮਾਜ ਲਈ ਕਰ ਰਹੇ ਨੇ, ਉਹਦੇ ਵਾਸਤੇ ਬੱਚਿਆਂ ਨੂੰ ਵੀ ਜੇ ਅੱਜ ਜੋੜਾਂਗੇ ਤਾਂ ਬੱਚੇ ਲੰਬਾ ਟਾਈਮ ਚੱਲਣਗੇ, ਵਧੀਆ ਕੰਮ ਕਰ ਸਕਣਗੇ ਸਮਾਜ ਲਈ, ਇਹ ਵੀ ਆਉਣ ਵਾਲੇ ਸਮੇਂ 'ਚ।
ਹੂੰ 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 ਹੂੰ
ਸਰ, ਇਸ ਕਨਸੈਪਟ ਨੂੰ ਲੈ ਕੇ ਮੈਂ ਬੱਚਿਆਂ ਨੂੰ ਲੈ ਕੇ ਆਇਆ ਸਰ ਨਾਲ।
ਬਿਲਕੁਲ। ਅੱਛਾ, ਇੱਕ ਹੋਰ ਹੈ ਕਿ ਅਠਾਰਾਂ ਸੌ ਪੰਦਰਾਂ ਗਜ ਜ਼ਮੀਨ ਜਿਹੜੀ ਕਿ ਬਿਲਕੁਲ ਇਸ ਦੇ ਫਰੰਟ ਤੇ ਹੈ, ਉਹ ਵੀ ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਪਪਨ ਜੀ। ਮੈਨੂੰ ਯਾਦ ਹੈ ਕਿ ਜੱਸਲ ਸਾਹਿਬ ਜਦੋਂ ਸਾਡਾ ਉਧਰਲਾ ਏਰੀਆ ਬਣਦਾ ਹੁੰਦਾ ਸੀ ਤਾਂ ਤੁਹਾਡਾ ਜ਼ਿਕਰ ਜ਼ਰੂਰ ਹੁੰਦਾ ਹੁੰਦਾ ਸੀ। ਉਸ ਜ਼ਮੀਨ ਨੂੰ ਲੈ ਕੇ ਹੁਣ ਜਿਹੜੀਆਂ ਪਲੈਨਿੰਗਸ ਆ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿ ਭਵਿੱਖ ਵਿੱਚ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਐਜੂਕੇਟ ਕਰਨਾ ਹੈ, ਕੀ ਕੀ ਕੋਰਸਿਸ ਹੋਣਗੇ, ਉਹਦੇ ਬਾਰੇ ਮੈਂ ਚਾਹੁੰਦਾ ਕਿ ਉਸ ਪ੍ਰੋਜੈਕਟ ਬਾਰੇ ਜੇ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਨਵਾਂ ਆਈਡੀਆ ਹੈ ਤਾਂ ਉਹ ਵੀ ਸਾਡੇ ਨਾਲ ਸ਼ੇਅਰ ਕਰੋ।
ਸਰ, ਪਹਿਲੀ ਗੱਲ ਤਾਂ ਬਹੁਤ ਬਹੁਤ ਵਧਾਈ ਦਾ ਪਾਤਰ ਹੈ power of social unity the team, ਜਿਨ੍ਹਾਂ ਨੇ ਇੱਕ ਜੋ ਆਮ ਲੋਕਾਂ ਨੂੰ ਪੋਸੀਬਲ ਨਹੀਂ ਲੱਗ ਰਹੀ ਸੀ ਗੱਲ ਕਿ ਇਹ ਹੋ ਪਾਊਗੀ, ਜਿਹੜੀ ਕਿ ਪੋਸੀਬਲ ਕਰਕੇ ਦਿਖਾਈ ਹੈ।
ਹੂੰ ਕੀ ਬਾਤ ਹੈ, ਸਹੀ ਗੱਲ। ਹੂੰ ਪ੍ਰੋਪਰਟੀ
ਕਰੋੜ ਪਲੱਸ ਦੀ ਅਮਾਉਂਟ ਸਮਾਜ ਚੋਂ ਇਕੱਠੀ ਕਰਕੇ ਲਾਉਣਾ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਇਹ ਜੱਸਲ ਸਾਹਿਬ ਦੀ ਅਣਥੱਕ ਮਿਹਨਤ ਦਾ ਨਤੀਜਾ ਹੈ ਕਿ ਉਹ ਇਸ ਟਾਰਗੇਟ ਨੂੰ ਅਚੀਵ ਕਰ ਪਾਏ ਨੇ।
ਜੀ,
ਪਰ ਜਿਹੜੀ ਗੱਲ ਜਦੋਂ ਤੁਸੀਂ ਚੰਗੇ ਪਾਸੇ ਚੱਲਦੇ ਆ, ਚੰਗੇ ਮਾਰਗ ਚੱਲਦੇ ਆ, ਉਦੋਂ ਪ੍ਰਮਾਤਮਾ ਵੀ ਤੁਹਾਡਾ ਸਾਥ ਦਿੰਦਾ ਤੇ ਲੋਕ ਵੀ ਉਸ ਦੀ ਉਸਤਤ ਕਰਦੇ ਆ।
ਉਸ ਤੱਕ ਬਿਲਕੁਲ।
ਇਸ ਲਈ ਤਾਂ ਮੈਂ power of social unity the team ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹੁਣ ਜੋ ਜੱਸਲ ਸਾਹਿਬ ਦੇ ਦਿਮਾਗ 'ਚ ਕੋਈ ਪਿਕਚਰ ਜਾਂ ਕੋਈ ਨਕਸ਼ਾ ਬਣਿਆ ਹੋਇਆ ਹੈ, ਇਹਨੂੰ ਬਿਹਤਰ ਤਾਂ ਉਹੀ ਰਿਪਰੈਜ਼ੈਂਟ ਕਰ ਪਾਉਣਗੇ, ਮੈਂ ਇਸ ਗੱਲ ਨੂੰ ਰਿਪਰੈਜ਼ੈਂਟ ਨਹੀਂ ਕਰ ਪਾਉਣਾ।
ਹੂੰ ਬਿਲਕੁਲ,
ਹਾਂ, ਜਦੋਂ ਉਹ ਮੇਰੇ ਮੂਹਰੇ ਕੋਈ ਪਲਾਨ ਧਰਨਗੇ, ਮੈਂ ਹਾਂ ਹੋ ਸਕਦਾ ਉਹ 'ਚ ਮੈਂ ਕੋਈ ਰਾਏ ਦੇ ਸਕਾਂ, ਪਰ ਮੈਂ ਇਸ ਨੂੰ ਕਹੋ ਤੁਸੀਂ ਵੀ ਮੈਂ ਕੋਈ ਰਾਏ ਦੇਵਾਂ ਤੇ ਇਹ ਤਾਂ ਗੱਲ ਇੱਕ ਬਚਕਾਨੀ ਜਿਹੀ ਗੱਲ ਹੋਵੇਗੀ ਸਰ।
ਬਹੁਤ ਅੱਛਾ। ਬਿਲਕੁਲ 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 ਪਪਨ ਜੀ ਨੇ ਬਿਲਕੁਲ ਦਰੁਸਤ ਗੱਲ ਕੀਤੀ ਹੈ ਕਿ ਜਦੋਂ ਕੋਈ ਪ੍ਰੋਜੈਕਟ ਆਏਗਾ ਉਹਦੇ ਵਿੱਚ, ਕਿਉਂਕਿ ਇਹਨਾਂ ਦਾ ਪ੍ਰਾਪਰਟੀ ਦੇ ਨਾਲ ਰਿਲੇਟਡ, ਬਿਲਡਿੰਗਸ ਦੇ ਨਾਲ ਰਿਲੇਟਡ ਕਾਫੀ ਜਾਣਾ ਕਿ ਇਹਨਾਂ ਨੂੰ ਨੌਲੇਜ ਹੈ, ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹਿੰਦੀ ਹੈ ਕਿ ਉਹਨਾਂ ਦੀ ਵੀ ਸਲਾਹ ਆਪਾਂ ਪਲ ਪਲ ਲੈਂਦੇ ਰਹਾਂਗੇ। ਸੋ ਜਦੋਂ ਵਕਤ ਆਏਗਾ ਤੇ ਜ਼ਰੂਰ ਇਹਨਾਂ ਦੇ ਨਾਲ ਵੀ ਸੰਪਰਕ ਕੀਤਾ ਜਾਏਗਾ। ਮੈਂ ਬੇਟੀਆਂ ਨੇ ਔਰ ਨਾਲ ਉਹਨਾਂ ਦੇ ਮਨਪ੍ਰੀਤ ਸਿੰਘ ਜੀ ਹੈ, ਮੈਂ ਬੇਟੀ ਨਾਲ ਗੱਲ ਕਰਨੀ ਚਾਹੁੰਦਾ। ਬੇਟੇ, ਨਾਮ ਕੀ ਹੈ ਤੁਹਾਡਾ, ਪਹਿਲਾਂ ਤੇ ਇਹ ਦੱਸੋ,
ਮੇਰਾ ਨਾਮ ਵਰੁਣਦੀਪ ਕੌਰ।
ਕੀ ਕਰਦੇ ਕੀ ਹੋ ਤੁਸੀਂ?
ਮੈਂ ਜੌਬ ਕਰਦੀ ਹਾਂ ਨੋਇਡਾ ਵਿੱਚ। ਮੇਰਾ ਸੋਫਟਵੇਅਰ ਇੰਜੀਨੀਅਰ ਦੀ ਜੌਬ ਹੈ।
ਨੋਇਡਾ ਵਿੱਚ। ਕਿੰਨੇ ਸਾਲ ਹੋ ਗਏ ਪੁੱਤ ਉੱਥੇ ਤੁਹਾਨੂੰ ਜਾਂਦੇ?
ਇੱਕ ਸਾਲ ਹੋਇਆ ਜੀ।
ਇੱਕ ਸਾਲ। ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ ਦਾ ਔਰ ਕਿਸ ਤਰ੍ਹਾਂ ਦੀ ਜੌਬ ਕਰਦੇ ਹੋ, ਉਹਦਾ ਕੰਟੈਂਟ ਕੀ ਹੈ ਜੌਬ ਦਾ?
ਮੈਂ ਡੀ ਬੀ ਏ ਹਾਂ, ਡੇਟਾਬੇਸ ਐਡਮਿਨਿਸਟ੍ਰੇਟਿਵ, ਐਂਡ ਉਹਦੇ ਵਿੱਚ ਆਉਂਦਾ ਕਿ ਡੇਟਾਬੇਸ ਨੂੰ ਕਿੱਦਾਂ ਰਿਕਵਰ ਕਰਨਾ, ਕਿਸ ਤਰ੍ਹਾਂ ਬੈਕਅਪ ਲੈਣਾ।
ਓਕੇ, Very good.
And U S based ਹੈ ਮੇਰਾ ਪ੍ਰੋਜੈਕਟ ਐਂਡ ਮਾਹੌਲ ਉੱਥੋਂ ਦਾ ਬਹੁਤ ਵਧੀਆ ਹੈ। ਬਹੁਤ ਸਾਰੇ ਅਲੱਗ-ਅਲੱਗ ਸਟੇਟਸ ਦੇ ਲੋਕ ਆਉਂਦੇ ਨੇ ਐਂਡ ਬਹੁਤ ਵਧੀਆ ਸਭ।
ਸਟੇਟਸ, ਬਿਲਕੁਲ। ਔਰ ਪੰਜਾਬ ਦੇ ਕਿੰਨੇ ਕੁ ਲੋਕ ਨੇ ਉੱਥੇ?
ਪੰਜਾਬ ਦੇ ਵੀ ਹਰ ਇੱਕ ਜਗ੍ਹਾ ਤੋਂ, ਲਾਈਕ ਹਰ ਇੱਕ ਜ਼ਿਲ੍ਹੇ ਤੋਂ ਆਏ ਹੋਏ ਨੇ। ਮੇਰੇ ਨਾਲ ਵੀ ਬਹੁਤ ਸਾਰੇ ਲੋਕ ਨੇ, ਕਾਫੀ ਅਲੱਗ-ਅਲੱਗ ਰਾਜਾਂ ਤੋਂ ਨੇ।
ਜੀ ਜੀ। ਅੱਛਾ ਪੁੱਤ, ਇਹ ਦੱਸੋ ਕਿ ਅੱਜ ਤੁਸੀਂ ਅੰਬੇਡਕਰ ਊਰਜਾ ਭਵਨ ਚ ਆਏ ਹੋ, ਪਹਿਲੀ ਵਾਰ ਆਏ ਹੋ। ਅੱਛਾ, ਪੂਰੀ ਸ਼ਿੱਦਤ ਦੇ ਨਾਲ ਇਮਾਨਦਾਰੀ ਨਾਲ ਦੱਸਣਾ, ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਕੀਤਾ?
ਬਹੁਤ ਵਧੀਆ ਲੱਗਿਆ ਐਂਡ ਜੋ ਤੁਸੀਂ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਫੈਸਿਲਿਟੀਜ਼ ਦੇ ਰਹੇ ਹੋ, ਉਹ ਮੈਨੂੰ ਜ਼ਿਆਦਾ ਵਧੀਆ ਗੱਲ ਲੱਗੀ।
ਬਿਲਡਿੰਗ ਠੀਕ ਲੱਗੀ?
ਬਹੁਤ ਵਧੀਆ।
ਔਰ ਉਹਦੇ ਅੱਗੇ ਪਲਾਟ ਜਿਹੜਾ ਲਿੱਤਾ ਹੈ, ਜਿੱਥੇ ਬੈਠ ਕੇ ਐਜੂਕੇਸ਼ਨ ਦੇ ਨਾਲ ਰਿਲੇਟਡ ਪਲੈਨਿੰਗਸ ਹੋਣਗੀਆਂ, ਉਸ ਪਲਾਟ ਬਾਰੇ ਕੁਝ ਜ਼ਰੂਰ ਕੁਝ ਬੋਲ ਦਿਓ।
ਬਹੁਤ ਵਧੀਆ ਪ੍ਰੋਜੈਕਟ ਹੈ।
ਹੂੰ
ਇਸ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਫੈਸਿਲਿਟੀਜ਼ ਦਿੱਤੀ ਜਾ ਰਹੀ ਹੈ। ਉਹ ਬਹੁਤ ਵਧੀਆ ਲੱਗਿਆ ਜਿੰਨੀ ਕੁ ਜਾਣਕਾਰੀ ਮਿਲੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਬੇਟੀ ਨੇ ਗੱਲਾਂ ਬਾਤਾਂ ਕੀਤੀਆਂ ਨੇ ਔਰ ਇਨਸ਼ਾਅੱਲਾ ਅਸੀਂ ਤਾਂ ਇਹ ਦੁਆ ਕਰਦੇ ਹਾਂ ਕਿ ਇਸ ਤਰ੍ਹਾਂ ਬੱਚੇ ਤਰੱਕੀਆਂ ਕਰਨ ਔਰ ਅੱਛੇ ਅੱਛੇ ਪ੍ਰੋਜੈਕਟਾਂ ਨੂੰ ਡੀਲ ਕਰਨ। ਸਭ ਤੋਂ ਵੱਡੀ ਗੱਲ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਸਾਡੇ ਸਮਾਜ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਕਮੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੌਨਫੀਡੈਂਸ ਦੀ ਕਮੀ ਹੈ। ਮੈਨੂੰ ਇਸ ਬੱਚੀ ਵਿੱਚ ਜਿਹੜਾ ਕੌਨਫੀਡੈਂਸ ਹੈ ਉਹ ਨਜ਼ਰ ਆਇਆ ਔਰ ਇਨਸ਼ਾਅੱਲਾ ਅਸੀਂ ਦੁਆ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਨੂੰ ਹੋਰ ਤਰੱਕੀਆਂ ਵੱਲ ਲੈ ਕੇ ਜਾਏ। ਨਵਦੀਪ ਜੀ, ਕੁਝ ਬੋਲੋਗੇ ਨਵਦੀਪ?
ਹਾਂਜੀ, ਬਸ।
ਕੀ ਪੁੱਤ, ਅੱਜ ਆਏ ਹੋ, ਪਹਿਲੀ ਵਾਰ ਆਏ ਹੋ?
ਹਾਂਜੀ।
ਪਾਪਾ ਲੈ ਕੇ ਨਹੀਂ ਆਉਂਦੇ?
<laughs> ਪਹਿਲਾਂ ਪੜ੍ਹਾਈ ਕਰਕੇ ਥੋੜ੍ਹਾ ਸਾ ਬਿਜ਼ੀ ਰਹਿੰਦੇ ਸੀ, ਇਸ ਲਈ ਨਹੀਂ ਆਏ।
ਹਾਂ ਹਾਂ। ਅੱਛਾ, ਕਿਹੜੀ ਕਲਾਸ ਚ ਪੁੱਤ ਪੜ੍ਹਦੇ ਹੋ ਤੁਸੀਂ?
ਮੈंने ਟੈਂਥ ਦੇ ਐਗਜ਼ਾਮਸ ਦਿੱਤੇ ਨੇ। ਹਾਂਜੀ।
ਅੱਛਾ, ਮੀਡੀਅਮ ਕਿਹੜਾ ਪੁੱਤ?
English.
English medium. ਅੱਛਾ, ਟੈਂਥ ਦੇ ਵਿੱਚ ਜਿਹੜੇ ਤੁਸੀਂ ਐਗਜ਼ਾਮ ਦਿੱਤੇ ਹੈ ਉਹ ਕਿਹੜੀ ਮਤਲਬ ਐਜੂਕੇਸ਼ਨ ਸਿਸਟਮ ਦੇ ਨਾਲ ਹੈ? ਇਹ ਸੀਬੀਐਸਈ ਹੈ ਜਾਂ ਕਿੱਦਾਂ ਹੈ?
C B S E board ਹੈ।
ਸੀਬੀਐਸਈ।
ਦਿੱਲੀ।
ਠੀਕ ਚੱਲ ਰਹੀ ਸਟੱਡੀ?
ਹਾਂਜੀ।
ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਕੀਤਾ ਹੈ?
ਬਹੁਤ ਅੱਛਾ ਲੱਗਿਆ ਹੈ।
ਦੁਬਾਰਾ ਦੁਬਾਰਾ ਆਉਣ ਨੂੰ ਜੀ ਕਰੇਗਾ?
ਬਹੁਤ ਅੱਛਾ ਲੱਗਿਆ। ਜ਼ਰੂਰ।
ਹਾਂ, ਪਾਪਾ ਨੂੰ ਜ਼ਰੂਰ ਕਹਿਣਾ ਕਿ ਜਦੋਂ ਵੀ ਇੱਧਰ ਆਉਣ ਤੇ ਤੁਹਾਨੂੰ ਨਾਲ ਲੈ ਕੇ।
ਹਾਂਜੀ।
ਮਨਪ੍ਰੀਤ ਸਿੰਘ ਜੀ ਮੇਰੇ ਨਾਲ ਹੈ ਅੱਜ, ਮਾਸ਼ਾਅੱਲਾ ਬੜੇ ਖੂਬਸੂਰਤ ਲੱਗ ਰਿਹਾ। ਮੈਂ ਤਾਂ ਕਾਫੀ ਦੇਰ ਤੋਂ ਇਹਨਾਂ ਨੂੰ, ਪਰ ਨਾਮ ਨਹੀਂ ਪਤਾ ਸੀ। ਮਨਪ੍ਰੀਤ ਜੀ, ਅੱਜ ਪਹਿਲੀ ਵਾਰ ਆਏ ਹੋ ਕਿ ਇਸ ਤੋਂ ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਸਰ ਤੀਜੀ ਵਾਰ ਆ ਰਿਹਾ ਇਸ ਵਾਰ।
ਇਹ ਇੱਥੇ ਭਵਨ?
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ। ਕਿਸ ਤਰ੍ਹਾਂ, ਖੈਰ ਤੁਹਾਨੂੰ ਤਾਂ ਪਤਾ ਹੀ ਹੈ ਸਾਰੇ ਪ੍ਰੋਜੈਕਟ ਦਾ, ਕਿਸ ਤਰ੍ਹਾਂ ਲੱਗਾ ਸਾਰਾ ਕੁਝ?
ਨਹੀਂ, ਸਾਰਾ ਕੁਝ ਸਭ ਵਧੀਆ ਜੀ।
ਵਧੀਆ
ਹਾਂ, ਆਉਣ ਵਾਲੇ ਸਮੇਂ ਲਈ ਜੋ ਹੋ ਰਿਹਾ ਇਹ ਹੋਣਾ ਵੀ ਚਾਹੀਦਾ।
ਜੀ।
ਇੱਦਾਂ ਦਾ ਸਭ ਕਈ ਮਤਲਬ ਜੋ ਸੋਚ ਰਹੇ ਨੇ ਫਕੀਰ ਚੰਦ ਜੱਸਲ ਜੀ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਸੋਚ ਬਹੁਤ ਚੰਗੀ ਆ।
ਜੀ ਜੀ ਜੀ, ਬਹੁਤ ਅੱਛਾ।
ਹਾਂ, ਅਤੇ ਇੱਦਾਂ ਦੇ ਹੋਣੇ ਚਾਹੀਦੇ ਆ ਜੀ ਅਤੇ ਆਪਣਾ ਸਮਾਜ ਅੱਗੇ ਆਵੇ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਪ੍ਰੋਜੈਕਟ ਹੋਣੇ ਚਾਹੀਦੇ ਆ ਤਾਂ ਹੀ ਸਾਡਾ ਸਮਾਜ ਜਿਹੜਾ ਉਹ ਅੱਗੇ ਆ ਸਕਦਾ ਹੈ।
ਹਾਂ।
ਇਹ ਮਨਪ੍ਰੀਤ ਸਿੰਘ ਜੀ ਔਰ ਮੇਰੀਆਂ ਬੱਚੀਆਂ ਨੇ ਵੀ ਗੱਲਬਾਤ ਕੀਤੀ, ਪਪਨ ਭਾਜੀ ਨੇ ਵੀ ਗੱਲਬਾਤ ਕੀਤੀ ਹੈ।
ਕਿ ਭਵਨ ਦੇ ਵਿੱਚ ਇੱਕ ਵਾਰ ਤੁਸੀਂ ਐਂਟਰੀ ਕਰਕੇ ਦੇਖੋ, ਤੁਹਾਨੂੰ ਆਪਣਾਪਨ ਮਹਿਸੂਸ ਹੋਏਗਾ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹ ਸਾਰਾ ਹੀ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ, ਇਹ ਜਿੰਨੀਆਂ ਵੀ ਚਾਰ ਮੰਜ਼ਲਾਂ ਬਣੀਆਂ ਨੇ ਔਰ ਪਲਾਟ ਜਿਹੜਾ ਸਾਹਮਣੇ ਲਿਆ ਤਾਂ ਤੁਸੀਂ ਲੋਕਾਂ ਨੇ ਪੈਸਾ ਦਿੱਤਾ ਹੈ, ਜੱਸਲ ਸਾਹਿਬ ਦੇ ਇਮਾਨਦਾਰੀ ਨੂੰ ਤੁਸੀਂ ਪੈਸਾ ਦਿੱਤਾ ਹੈ। ਔਰ ਮੈਨੂੰ ਯਾਦ ਹੈ ਕਿ ਜੇ ਤੁਸੀਂ ਦਸ ਹਜ਼ਾਰ ਦਿੰਦੇ ਹੋ ਤੇ ਜੱਸਲ ਸਾਹਿਬ ਸਾਢੇ ਨੌ ਹਜ਼ਾਰ ਨਹੀਂ ਲਾਉਂਦੇ, ਦਸ ਹਜ਼ਾਰ ਪੰਜ ਸੌ ਰੁਪਈਆ ਲਾਉਂਦੇ ਨੇ ਤਾਂ ਕਿ ਸਮਾਜ ਨੂੰ ਇਹ ਪੈਸਾ ਲੱਗਿਆ ਨਜ਼ਰ ਆਵੇ। ਸੋ ਤੁਸੀਂ ਵੀ ਆਓ, ਆ ਕੇ ਅੰਬੇਡਕਰ ਊਰਜਾ ਭਵਨ ਦੇ ਵਿੱਚ ਵੇਖੋ ਕਿ ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਕੀ ਪਲੈਨਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਵਿੱਚ ਉਹਨਾਂ ਪਲੈਨਿੰਗਸ ਨੂੰ ਕਿਸ ਤਰ੍ਹਾਂ ਪ੍ਰੈਕਟੀਕਲੀ ਰੂਪ ਦਿੱਤਾ ਜਾਏਗਾ। ਇਹ ਸਾਰਾ ਹੀ ਅਜੇ ਭਵਿੱਖ ਦੀ ਗੋਦ ਵਿੱਚ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਅੰਬੇਡਕਰ ਊਰਜਾ ਭਵਨ ਬਾਰਨ, ਪਟਿਆਲਾ ਤੋਂ।
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।